ਜਿਹੜਾ ਮੁੱਖ ਮੰਤਰੀ ਬਣਿਆ ਮੈਂ ਉਹਨੂੰ ਸਿੱਖ ਕਹਿੰਦਾ ਹੀ ਨਹੀਂ ਉਹ ਸਿੱਖ ਹੈ ਪਹਿਲਾ ਬੰਦਾ ਜਿਹਨੇ ਵਾਲ ਕੱਟੇ ਐ ਤੇ ਕੱਲਾ ਪੱਗ ਉੱਪਰ ਲਾਉਂਦਾ ਹੈ ਹੋਣ ਵਾਸਤੇ ਕਿ ਉਹ ਸਿੱਖ ਹੈ ਨਾ ਉਹ ਸਿੱਖ ਇਤਿਹਾਸ ਬਾਰੇ ਪਤਾ ਨਾ ਮर्यादा ਬਾਰੇ ਪਤਾ ਤੇ ਐਸ ਕਰਕੇ ਸਾਨੂੰ ਬੜਾ ਦੁੱਖ ਹੁੰਦਾ ਜਦੋਂ ਉਹਨੂੰ ਦੇਖਦੀਆਂ ਉਹਦੇ ਬਿਆਨ ਸੁਣਦੇ ਆ ਹਰ ਰੋਜ਼ ਐਜੇ ਬਿਆਨ ਦਿੰਦਾ ਐਡੀਆਂ ਉਹ ਕਤੂਤਾ ਹੈ ਕਿ ਸਾਨੂੰ ਦੁੱਖ ਲੱਗਦਾ ਕਿ ਉਹ ਪੰਜਾਬ ਦੀ ਅਗਵਾਈ ਐਜੇ ਬਾਰੇ ਪਰ ਇਨਸਾਨ ਕੋਲ ਚਲੀ ਗਈ ਹੈ ਦੂਜੀ ਗੱਲ ਜਿਵੇਂ ਉਹ ਲੁੱਟਣ ਤੇ ਲੱਗੇ ਹੈ ਜਿਵੇਂ ਕੇਜਰੀਵਾਲ ਨੇ ਆਪਣਾ ਸੂਬੇ ਪੰਜਾਬ ਵਿੱਚ ਜਿਵੇਂ ਕੰਟਰੋਲ ਕੀਤਾ ਹੈ ਅੱਜ ਮੁੱਖ ਮੰਤਰੀ ਭਗਵੰਤ ਮਾਨ ਹੀ ਕੇਜਰੀਵਾਲ ਹੈ ਤੇ ਜਿਵੇਂ ਸਾਰਾ ਪੰਜਾਬ ਦੇ ਖਜ਼ਾਨੇ ਦਾ ਖਰਚਾ ਕੇਜਰੀਵਾਲ ਤੇ ਲੱਗ ਰਿਹਾ ਹੈ ਮੈਂ ਕਹਿੰਦਾ ਇੱਕ ਬਹੁਤ ਵੱਡੀ ਪੰਜਾਬ ਦੇ ਜਨਤਾ ਦਾ ਬੇਇੱਜ਼ਤੀ ਆ ਆਮ ਆਦੀ ਫਾਟ ਜੇਣੀ ਕੌਮ ਇਕੱਠੀ ਹੈ ਕੋਈ ਗੋਮ ਤਕਰੀਬਾ ਮੈਂ ਇੱਕ ਮਿਸਾਲ ਦੇਣਾ ਚਾਹਣਾ ਹੈ ਮੁਸਲਮਾਨ ਭਾਈਚਾਰਾ ਪੂਰੇ ਦੇਸ਼ ਵਿੱਚ ਤਕਰੀਬਨ 18% ਹੈ 18% ਇੱਕ ਬਹੁਤ ਵੱਡੀ ਆਬਾਦੀ ਹੁੰਦੀ ਹੈ ਪਰ ਜੇ ਤੁਸੀਂ ਮੈਂ ਪਾਰਲੀਮੈਂਟ ਦੇਖ ਰਿਹਾ ਸੀ ਜੰਮੂ ਤੋਂ ਲੈ ਕੇ ਹਾਈਦਰਾਬਾਦ ਤੱਕ ਇੱਕ ਵੀ ਉਹਨਾਂ ਦਾ ਨਮਾਇੰਦਾ ਨਹੀਂ ਹੈ ਕਾਰਨ ਇਕਤਾ ਨਹੀਂ ਹੈ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੈ ਇਹ ਕੋਈ ਉਹਨਾਂ ਦੀ ਪਾਰਟੀ ਨਹੀਂ ਹੈ ਵੱਡੇ ਹੋਣ ਕਾਰਨ ਕੋਈ ਉਹਨਾਂ ਦੀ ਤਾਕਤ ਨਹੀਂ ਹੈ ਕਹੀ ਹੈ ਕਿ ਹਲਕੇ ਹੈ ਆਪਣੇ ਇਥੋਂ ਪੂਰੇ ਦੇਸ਼ ਵਿੱਚ ਜਿੱਥੇ ਉਹਨਾਂ ਦੀ ਬਹੁਤ ਵੱਡੀ ਮੈਜੋਰਟੀ ਹੈ ਪਰ ਇਕਤਾ ਨਾ ਹੋਣ ਕਰਕੇ ਉਹਨਾਂ ਦੇ ਨੁਮਾਇੰਦਿਆਂ ਜਿੱਤੇ ਤਾਂ ਹੋ ਕੀ ਰਿਹਾ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਉਹ ਬਾਬਰੀ ਪੱਜੇ ਤੇ ਹਮਲੇ ਹੋ ਗਏ ਕੁਝ ਵੀ ਹੋਇਆ ਉਹਨਾਂ ਨੂੰ ਫਿਰ ਵੀ ਕੋਈ ਉਹ ਗੱਲ ਦਾ ਉਹ ਲੜਾਈ ਲੜ ਨਹੀਂ ਸਕਦੇ ਕਿਉਂਕਿ ਲੀਡਰਸ਼ਿਪ ਹੈ ਨਹੀਂ ਆਪਾਂ 2% ਹੈ ਪਰ ਆਪਣੀ ਵੱਡੀ ਤਾਕਤ ਆਪਾਂ ਸਾਰੇ ਕੌਮ ਸ੍ਰੀ ਕਾਲਕਸਰ ਸਾਹਿਬ ਦੇ ਥੱਲੇ ਇਕੱਠੀ ਹੈ ਆਪਣੀ ਇੱਕ ਪਾਰਲੀਮੈਂਟ ਐਕਸੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖ ਕੌਮ ਨੂੰ ਇਕੱਠਾ ਕਰਕੇ ਉਹਨਾਂ ਦੇ ਹੱਥ ਫੈਸਲੇ ਕਰਦੀ ਹੈ ਪਰ ਮੈਂ ਬੇਨਤੀ ਕਰਦਾ ਹਾਂ ਆ ਜਿਹੜੀਆਂ ਤਾਕਤਾਂ ਦੂਜੀਆਂ ਵਿਰੋਧੀਆਂ ਉਹਨੇ ਵੀ ਕੋਸ਼ਿਸ਼ ਕੀਤੀ ਹੈ ਕਿ ਇਸ ਕੌਮ ਨੂੰ ਫਿਰ ਤੋਂ ਬਕੇੜਿਆ ਜਾਏ ਲਾਲਚ ਦੇ ਕੇ ਐਗੀਆਂ ਸਕਿਉਰਟੀਆਂ ਦੇ ਕੇ ਬਿਜ਼ਨਸ ਦੀ ਹੈਲਪ ਕਰਕੇ ਉਹ ਕੋਸ਼ਿਸ਼ ਕਰਦੇ ਕਿ ਆਪਣੇ ਲੀਡਰਸ਼ਿਪ ਨੂੰ ਤੋੜਿਆ ਜਾਏ ਪਰ ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਪੂਰੇ ਪੰਜਾਬ ਵਿੱਚ ਤੇ ਦੇਸ਼ ਵਿੱਚ ਸਿੱਖ ਸੰਗਤ ਇਕ ਮੰਚ ਆਇਆ ਕਿ ਕੌਮ ਵਾਸਤੇ ਕੌਮ ਦੀ ਚਰਤੀ ਕਲਾ ਵਾਸਤੇ ਸੂਚੇ ਖਾਲਸਾ ਪੰਥ ਨੂੰ ਸ਼ਰੋਮਨੀ ਕਾਲੀ ਦਲ ਥੱਲੇ ਇਕੱਠਾ ਹੋਣਾ ਪੈਣਾ ਹੈ ਸ਼ਰੋਮਨੀ ਕਾਲੀ ਦਲ 103 ਸਾਲ ਪਹਿਲੇ ਬਣਾਈ ਗਈ ਸੀ ਆ ਕੋਈ ਸਿਆਸੀ ਪਾਰਟੀ ਨਹੀਂ ਹੈ ਆ ਇੱਕ ਸੋਚ ਹੈ ਇਹ ਕੌਮ ਦੀ ਭਾਵਨਾ ਹੈ ਕੌਮ ਦਾ ਦਿਲ ਹੈ ਸ਼ਰੋਮਨੀ ਕਾਲੀ ਦਲ ਤਖੜਾ ਤੇ ਸ਼ੋਭ ਆਪਣੀ ਕੌਮ ਤਖੜੀ ਹੈ ਤੂੰ ਦੇਖਿਆ ਹੋਣਾ ਆਪਣੀ ਕੌਮ ਤੇ ਹਮਲੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਿਆ ਗਿਆ ਬਾਕੀ ਕਮੇਟੀਆਂ ਨੂੰ ਤੋੜਿਆ ਗਿਆ ਆਪਣੇ ਵਿੱਚ ਵੰਡੀ ਪਾਈ ਗਈ ਆਪਣੇ ਵਿੱਚ 84 ਦੇ ਅੰਗਲੇ ਸਾਢੇ 40 ਸਾਲ ਹੋ ਜਾਣਗੇ ਕੋਈ ਇਨਸਾਫ ਨਹੀਂ ਮਿਲਿਆ ਆ ਤਾਈ ਸਾਰਾ ਚੀਜ਼ ਮਿਲ ਗਈਆਂ ਜੇ ਉਹਨਾਂ ਨੂੰ ਪਤਾ ਲੱਗ ਜੇ ਕਿ ਆਪਾਂ ਹੀ ਕੱਟੀਆਂ ਸੋ ਮੈਨੂੰ ਬੜੀ ਖੁਸ਼ੀ ਹੈ ਕਿ ਆਪਾਂ ਅੱਜ ਤੋਂ ਜਿਹੜੀ ਸ਼ੁਰੂਆਤ ਦਿੱਲੀ 'ਚ ਹੋਈ ਹੈ ਉਦੇ ਬਾਅਦ ਮੈਨੂੰ ਪੰਜਾਬ ਤੋਂ ਵੀ ਬੜੇ ਸਨੇਹ ਆ ਰਹੇ ਹੈ ਕਿ ਆਪਸ ਬਹੁਤ ਲੋਕ ਇਕੱਠੇ ਹੋ ਕੇ ਆਪ ਦੀ ਨਮੈਂਦਾ ਜਨਤਪਤੀ ਨੂੰ ਤਾਕਤਵਰ ਬਣਾਉਣਾ ਚਾਹੁੰਦੇ ਹੈ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ ਦੂਜੀ ਗੱਲ ਹੁਣੇ ਜਥਾ ਆਇਆ ਬੰਬੇ ਤੋਂ ਜਥਾ ਆਇਆ ਪਟਨਾ ਸਾਹਿਬ ਤੋਂ ਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਜਲਦੀ ਹੀ ਸ਼੍ਰੋਮਣੀ ਅਕਾਲੀ ਦਲ ਦੀ ਜਥੇਪੰਥੀ ਹਰ ਸਟੇਟ ਵਿੱਚ ਅਸੀਂ ਭੜਾਈ ਜਾਊਗੀ ਤੇ ਮੈਨੂੰ ਲੱਗਦਾ 30 ਤਰੀਕ ਤੋ ਦਾ ਟਾਈਮ ਫਿਕਸ ਕੀਤਾ ਅਸੀਂ ਬੰਬੇ ਵਿੱਚ ਅਸੀਂ ਕਮੇਟੀ ਬਣਾ ਕੇ ਉੱਥੇ ਭੇਜਾਂਗੇ ਬਾਕੀ ਅਸੀਂ ਸਾਰੀ ਸਟੇਟ ਤੱਕ ਦੇਖੋ ਜਿੱਥੇ ਵੀ ਕੋਈ ਸਿੱਖ ਭੈਣ ਭਰਾ ਨੂੰ ਹਿੰਦੂਸਤਾਨ ਵਿੱਚ ਬਚਿਆ ਹੁੰਦੀ ਹੈ ਉਹ ਸਿੱਧੇ ਟੈਲੀਫੋਨ ਦਾਸ ਨੂੰ ਕਰਦੇ ਆ ਅਸੀਂ ਉਹਨਾਂ ਦੀ ਹੱਲ ਕਰਾਉਣੇ ਆ ਪਿੱਛੇ ਜੇ ਆਪਣੇ ਉਤਰਾੰਚਲ ਵਿੱਚ ਆਪਣੇ ਸਿੱਖ ਭੈਣ ਭਰਾ ਜਿਹੜੇ ਬਾਸਪੁਰਫਦ ਉਹਨਾਂ ਦੀ ਜਮੀਨਾਂ ਤੇ ਸਰਕਾਰ ਕਾਬਜ ਹੋਣਾ ਚਾਹਦੀ ਸੀ ਉਹ ਉਹਨਾਂ ਨੂੰ ਮੇਰੇ ਕੋਲ ਆਏ ਤੇ ਅਸੀਂ ਕੱਲ ਹੀ ਉੱਥੋਂ ਦੇ ਮੁੱਖ ਮੰਤਰੀ ਨਾਲ ਅਸੀਂ ਮਿਲੇ ਤੇ ਉਹ ਹੱਲ ਕਰਾਇਆ ਗੁਰਦੁਆਰਾ ਗਿਆਨ ਕੋਤਰੀ ਦਾ ਸਮੱਸਿਆ ਆਈ ਸੀ ਉਹ ਜਮੀਨ ਬਾਰੇ ਅਸੀਂ ਗਏ ਤੇ ਉਹ ਵੀ ਹੱਲ ਕਰਾਇਆ ਯੂਪੀ ਵਿੱਚ ਵੀ ਸਮੱਸਿਆ ਆਪਣੀ ਕਿਸਾਨਾਂ ਦੀ ਜਿਹੜੇ ਸਿੱਖ ਗਏ ਸੀ ਉਹਨਾਂ ਨੂੰ ਵੀ ਹੁੰਦਾ ਜਮੀਨ ਲੈਣ ਲੱਗੇ ਸੀ ਉਹ ਸਾਡੇ ਕੋਲੇ ਆਏ ਕਿ ਅਸੀਂ ਯੋਗੀ ਜੀ ਕੋਲੇ ਜਾ ਕੇ ਚਤਾ ਕਾਲੀਗੜ੍ਹ ਦਾ ਗਿਆ ਤੇ ਉਹਨਾਂ ਦੇ ਸਮੱਸਿਆ ਹੱਲ ਕਰਾਇਆ ਸੋ ਮੇਰਾ ਕਹਿਣ ਦਾ ਭਾਅ ਹੈ ਜੇ ਤੁਹਾਡੇ ਪੇਕੇ ਤਕੜੇ ਆ ਨਾ ਸਾਰੇ ਘਰ ਵਾਲੇ ਪੂਰੀ ਸੰਘਾਰ ਕਰਦੇ ਆ ਥੋੜਾ ਅਸਲੀ ਕਿਲਾ ਸ਼੍ਰੋਮਣੀ ਕਾਲੀ ਦਲ ਹੈ ਇਹਨੂੰ ਮਜ਼ਬੂਤ ਰੱਖੋ ਦੁਨੀਆ ਵਿੱਚ ਤੁਹਾਨੂੰ ਕੋਈ ਸੁਭਸਿਆ ਨਹੀਂ ਆਊਗੀ ਤੇ ਇਸ ਕਰਕੇ ਮੈਂ ਅੱਜ ਸਾਰਿਆਂ ਦਾ ਧੰਨਵਾਦ ਕਰਨਾ ਹੈ ਸਾਰੀ ਲੀਡਰਸ਼ਿਪ ਜਿਹੜੀ ਆਈ ਹੈ ਉਹਨਾਂ ਨੂੰ ਪਾਰਟੀ ਵਿੱਚ ਜਿਹ ਹੈ ਵੀ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਸੋਹਰੇ ਹਾਲ ਥੈਂਕ ਯੂ ਥੈਂਕ ਯੂ हाँ जी लोकसभा चुनाव ये जो आप और, ये जो आप सोच रहे हो कि ये काली इकट्ठा हो रहा है ये कौम इकट्ठी हो रही है ये लोग हम इलेक्शन करके नहीं इकट्ठे होते हम एक कौम को इकट्ठा खालसा पंथ को इकट्ठा करना है कि जो हमले हमारे पर हो रहे हैं जो हमारी इश्यूज़ हैं ਉਹ ਆਪਕਾ ਕੋਈ ਧਿਆਨ ਨਹੀਂ ਦੇ ਰਹਾ ਉਹਨਾਂ ਕੋ ਇਸ਼ੂਸ ਕੋ ਰਿਜ਼ੋਲਵ ਕਰਨੇ ਲਈ ਆਪ ਕਰਦੇ ਮਾਦਾ ਦਾ ਇੱਕ ਸਵਾਲ ਹੈ ਜਿਹੜਾ ਮਾਤਮੀ ਮਿਗਲ ਬਜਾਨ ਦਾ ਮੁੱਖ ਮੰਤਰੀ ਪੰਜਾਬ ਨੇ ਜਿਹੜਾ ਪਰਮਾ ਪਹਿਲਾ ਆਦੇਸ਼ ਜਿਮਾਨ ਦੇ ਵਾਰੀ ਉਲੀ ਵਰਸਾ ਦਿੱਤਾ ਇਹਦੇ ਤੇ ਕੀ ਕਹਿਣਾ ਚਾਹੁੰਦੇ ਇੱਕ ਵਾਰ ਹੋਰ ਹੈਗਾ ਪਹਿਲਾਂ ਕਿਹਾ ਜਾਂਦਾ ਸੀ ਕਿ ਪੰਜਾਬ ਨੂੰ ਨਸ਼ਿਆਂ ਦੇ ਵਿੱਚ ਰੋੜ ਦਿੱਤਾਇਆ ਤੇ ਕਰਜ਼ੇ 'ਚ ਡੋਬ ਦਿੱਤਾ ਤੇ ਹੁਣ ਇੱਕ ਆਰਟੀਆਈ ਦਾ ਖੁਲਾਸਾ ਹੁੰਦਾ ਹੈ ਕਿ ਜਿਹੜਾ ਉਨ ਫਟੋਲਾ ਜਿਹੜਾ ਹੈਲੀਕਾਪਟਰ ਖਾ ਜੋੜਦਾ ਉਹਨਾਂ ਦਾ ਪੈਸਾ ਜਿਹੜਾ ਪੰਜਾਬ ਦੇ ਰਿਹਾ ਪੰਜਾਬ ਸਰਕਾਰ ਦੀ ਕੀ ਹੈ ਪਹਿਲੀ ਗੱਲ ਮੈਂ ਕਹਿਣਾ ਚਾਹਣਾ ਹੈ ਕਿਹੜਾ ਮੁੱਖ ਮੰਤਰੀ ਬਣਿਆ ਮੈਂ ਉਹਨੂੰ ਸਿੱਖ ਕਹਿੰਦਾ ਹੀ ਨਹੀਂ ਉਹ ਸਿੱਖ ਹੈ ਪਹਿਲਾ ਬੰਦਾ ਜਿਹਨੇ ਬਾਲ ਕੱਟੇ ਹੈ ਤੇ ਕੱਲਾ ਪੱਗ ਉੱਪਰ ਪਾਉਂਦਾ ਹੈ ਹੋਣ ਵਾਸਤੇ ਕਿ ਉਹ ਸਿੱਖ ਹੈ ਨਾ ਉਹਨੂੰ ਸਿੱਖ ਇਤਿਹਾਸ ਬਾਰੇ ਪਤਾ ਨਾ ਮर्याਦਾ ਬਾਰੇ ਪਤਾ ਤੇ ਉਹ ਇਸ ਕਰਕੇ ਸਾਨੂੰ ਬੜਾ ਦੁੱਖ ਹੁੰਦਾ ਜਦੋਂ ਉਹਨੂੰ ਦੇਖਦੇ ਆ ਉਹਦੇ ਬਿਆਨ ਸੁਣਦੇ ਆ ਹਰ ਰੋਜ਼ ਇਹ ਜਿਹੇ ਬਿਆਨ ਦਿੰਦਾ ਐਡੀਆਂ ਉਹਦੀਆਂ ਕਤੂਤਾ ਹੈ ਇਹ ਸਾਨੂੰ ਦੁੱਖ ਲੱਗਦਾ ਕਿ ਉਹ ਪੰਜਾਬ ਦੀ ਅਗਵਾਈ ਅਜੇ ਬਾੜੇ ਪੰਦੇ ਇਨਸਾਨ ਕੋਲ ਚਲੀ ਗਈ ਹੈ। ਦੂਜੀ ਗੱਲ ਜਿਵੇਂ ਉਹ ਲੁੱਟਣ ਤੇ ਲੱਗੇ ਹੈ ਜਿਵੇਂ ਕੇਜਰੀਵਾਲ ਨੇ ਆਪਣਾ ਸੂਬੇ ਪੰਜਾਬ ਵਿੱਚ ਜਿਵੇਂ ਕੰਟਰੋਲ ਕੀਤਾ ਹੈ ਅੱਜ ਮੁੱਖ ਮੰਤਰੀ ਭਗਵੰਤ ਮਾਨ ਹੀ ਕੇਜਰੀਵਾਲ ਹੈ ਕਿ ਜਿਵੇਂ ਸਾਰਾ ਪੰਜਾਬ ਦੇ ਖਜ਼ਾਨੇ ਦਾ ਖਰਚਾ ਕੇਜਰੀਵਾਲ ਤੇ ਲੱਗ ਰਿਹਾ ਹੈ। ਮੈਂ ਕਹਿੰਦਾ ਇੱਕ ਬਹੁਤ ਵੱਡੀ ਪੰਜਾਬ ਦੇ ਜਨਤਾ ਨਾਲ ਬੇਇਨਸਾਫੀ ਆ ਆਮ ਆਦਮੀ ਪਾਰਟੀ ਕਰੀ। Thank you.